Tarn Taran ਹਲਕੇ ਦੇ ਵਿੱਚ ਇੱਕ ਮਿੱਥ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਹੁਤ ਰਸੂਖਦਾਰ ਹੈ, ਪਰ ਉਹਨੇ ਇਹ ਰਸੂਖ ਅਕਾਲੀ ਦਲ ਦੇ ਵਿੱਚ ਹੁੰਦੇ ਹੋਏ ਕਹਿੰਦੇ ਵੀ ਪ੍ਰਾਪਤ ਕੀਤਾ ਹੈ। ਪਰ Tarn Taran ਦੇ ਵਿੱਚ ਕਾਫੀ ਕੁਝ ਇਹ ਵੀ ਚੱਲ ਰਿਹਾ, ਆਮ ਆਦਮੀ ਪਾਰਟੀ ਦੇ ਵਿੱਚ ਵੀ ਥੋੜ੍ਹਾ ਜਿਹਾ ਖੜਕਾ ਜਿਹਾ ਚੱਲ ਹੀ ਰਿਹਾ। ਉੱਥੇ ਕਹਿੰਦੇ ਕਿ ਕਸ਼ਮੀਰ ਸਿੰਘ ਸੋਹਲ ਜੀ ਦੇ ਭਾਂਜਾ ਜੀ, ਉਹ ਵੀ ਰਾਜਨੀਤੀ ਦੇ ਵਿੱਚ ਐਕਟਿਵ ਨੇ, ਪਹਿਲਾਂ ਉਹਨਾਂ ਦੇ ਨਾਲ ਅਸਿਸਟੈਂਟ ਦੇ ਤੌਰ ਤੇ ਕੰਮ ਕਰਦੇ ਰਹੇ ਨੇ, ਪੀਏ ਦੇ ਤੌਰ ਤੇ।
ਪੀਏ। ਦੇਖੋ, ਗੱਲ ਇਹ ਹੈ ਕਿ Tarn Taran ਦਾ ਜਿਹੜਾ ਅਖਾੜਾ ਹੈ ਨਾ, ਇਹ ਖੁੱਲੇਗਾ ਹੁਣ ਦੀਵਾਲੀ ਤੋਂ ਬਾਅਦ, ਵਿਸ਼ਵਕਰਮਾ ਡੇ ਤੋਂ ਬਾਅਦ।
ਜੀ। ਬਾਅਦ ਬਿਲਕੁਲ, ਬਸ ਇੱਕ ਦੋ ਦਿਨ ਤੋਂ ਬਾਅਦ ਕਹਿ ਲਓ ਸਰਗਰਮ ਹੋ ਜਾਣਾ ਦੁਬਾਰਾ ਫੇਰ।
ਬਿਲਕੁਲ, ਕਿਉਂਕਿ ਕੰਪੇਨ ਇੱਕ ਵਾਰੀ ਤੇ ਹੁਣ ਸ਼ੁੱਕਰਵਾਰ ਤੋਂ ਸਮਝ ਲਓ ਕਿ ਠੰਡੀ ਪੈ ਗਈ ਸਾਰਿਆਂ ਦੀ, ਤਿਉਹਾਰ ਆ ਗਏ, ਸਾਰਿਆਂ ਨੇ ਆਪੋ ਆਪਣੀ ਜ਼ਿੰਦਗੀ ਦੇ ਵਿੱਚ, ਕਿਉਂਕਿ ਦੀਵਾਲੀ ਇੱਕ ਫੈਸਟੀਵਲ ਹੈ ਇਹ, ਮਤਲਬ ਕਿ ਜੇ ਆਪਾਂ ਦੇਖੀਏ ਤਾਂ ਹਰੇਕ ਬੰਦਾ ਇਸ ਮੌਕੇ ਤੇ ਘਰ 'ਚ ਹੋਣਾ ਚਾਹੁੰਦਾ, ਘਰ ਦੇ ਛੱਤੀ ਕੰਮ ਹੁੰਦੇ ਨੇ, ਕਰਵਾਉਣਾ ਚਾਹੁੰਦਾ।
ਜੀ। ਹੂੰ। ਹੂੰ।
ਤਾਂ ਪੋਲੀਟੀਕਲ ਤੌਰ ਤੇ ਜਿਹੜੇ ਲੋਕ ਮੁਹਿੰਮਾਂ 'ਚ ਨੇ, ਉਹ ਵੀ ਤੇ ਬੰਦੇ ਹੀ ਆ ਨਾ, ਸਮਾਜਿਕ ਪ੍ਰਾਣੀ ਨੇ।
ਬੰਦੇ ਬਿਲਕੁਲ ਘਰ ਪਰਿਵਾਰ ਨਾਲ ਜੁੜੇ ਹੋਏ ਜੀ।
ਸੋ ਇਸ ਵਾਸਤੇ ਉਹ ਕੰਪੇਨ ਦਾ ਜਿਹੜਾ ਦੌਰ ਸਟਾਰਟ ਹੋਇਆ ਸੀਗਾ ਸੁਖਮ ਸਾਹਿਬ, ਉਹ ਕੋਈ ਜ਼ਿਆਦਾ ਮਤਲਬ ਕਿ ਤੀਖਣ ਵੀ ਨਹੀਂ ਗਿਆ, ਤਾਂ ਇੱਕ ਬ੍ਰੇਕ ਉਹਨੂੰ ਪੈ ਗਈ ਆ।
ਹੂੰ।
ਠੀਕ ਹੈ ਜੀ, ਬ੍ਰੇਕ ਪੈ ਗਈ ਆ। ਹੁਣ ਆ ਜਾਈਏ ਦੋ ਗੱਲਾਂ ਤੇ ਜਿਹੜੀਆਂ ਤੁਸੀਂ ਕਮੈਂਟ ਦੇ ਰੂਪ 'ਚ ਤੇ ਸਵਾਲ ਦੇ ਰੂਪ 'ਚ ਰੱਖੀਆਂ ਨੇ।
ਜੀ।
ਨੰਬਰ ਇੱਕ, ਕਿਸੇ ਨੇ ਕਮੈਂਟ ਕੀਤਾ ਕਿ ਰਸੂਖ ਅੱਛਾ ਹੈ ਹਰਮੀਤ ਸਿੰਘ ਸੰਧੂ ਦਾ।
ਹੂੰ।
ਦੇਖੋ, ਮੈਂ ਨਾਂ ਤੇ ਨਹੀਂ ਲਵਾਂਗਾ, ਵਾਰਸ ਪੰਜਾਬ ਦੇ ਜਥੇਬੰਦੀ ਦੇ ਕੰਪੇਨ ਦੇ ਮਤਲਬ ਕਿ ਕਹਿ ਲਓ ਉਸ ਇਲਾਕੇ 'ਚ ਥੰਮ ਬੰਦੇ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਸੀ।
ਹੂੰ।
ਅਸੀਂ ਕਰਦੇ ਰਹਿੰਦੇ ਹਾਂ ਗੱਲਾਂ ਬਾਤਾਂ। ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਮੇਰੇ ਬਹੁਤ ਸਾਰੇ ਮਿੱਤਰਾਂ ਦੇ ਨਾਲ ਜਿਹੜੇ ਸਿਆਸਤ ਦੇ ਵਿੱਚ ਸਰਗਰਮ ਨੇ, ਚਾਹੇ ਕਿਸੇ ਵੀ ਵਿਚਾਰਧਾਰਾ ਦੇ ਹੋਣ, ਮੇਰੇ ਦੋਸਤਾਂ ਨਾਲ ਸੰਬੰਧ ਰਹਿੰਦੇ ਨੇ ਜੀ।
ਹੂੰ। ਜੀ।
ਮੈਨੂੰ ਮਤਲਬ ਕਿ ਬਹੁਤ ਸਾਰੀ ਜਾਣਕਾਰੀ ਵੀ ਮਿਲਦੀ ਹੈ ਤੇ ਦੂਜਾ ਕਿ ਪਿਆਰ ਸਨੇਹ ਵੀ ਹੁੰਦਾ ਬੰਦੇ ਦਾ ਆਪਣਾ ਪਰਸਨਲ।
ਹੂੰ। ਹੂੰ ਹੂੰ।
ਠੀਕ ਹੈ ਜੀ। ਨਾ ਮੈਨੂੰ ਕਿਸੇ ਨੇ ਖਬਰ ਕਰਨ ਲਈ ਕਦੇ ਕਿਹਾ ਵੀ ਨਾ ਕਰ ਜਾਂ ਕਹਿ ਵੀ ਸਾਡੇ ਹੱਕ 'ਚ ਕਰ।
ਜੀ ਜੀ।
ਉਹਨਾਂ ਨੇ ਇੱਕ ਬੜੀ ਖੂਬਸੂਰਤ ਗੱਲ ਕਹੀ ਜੋ ਤੁਸੀਂ ਵੀ ਮੰਨੋਗੇ ਕਿ ਬੰਦੇ ਦੀ ਗੱਲ 'ਚ ਦਮ ਹੈ।
ਹੂੰ।
ਉਹਨਾਂ ਆਖਿਆ, ਦੇਖ ਮਿੰਟੂ ਵੀਰ, ਇੱਕ ਗੱਲ ਆ ਕਿ ਅਸੀਂ ਸ਼ੁਰੂਆਤ ਦੇ ਵਿੱਚ ਵਾਹਵਾ ਪਿੱਛੇ ਸਾਂ,
ਹੂੰ।
ਕਿਉਂਕਿ ਸਾਰੀਆਂ ਪਾਰਟੀਆਂ ਦੇ ਇੱਕ ਤੇ ਸਰਵੇ ਵਗੈਰਾ ਚੱਲਦੇ ਆ
ਜੀ।
ਤੇ ਇੱਕ ਗਰਾਊਂਡ ਤੋਂ ਵੀ ਆਪਾਂ ਨੂੰ ਚਾਨਣ ਹੁੰਦਾ ਉੱਤੋਂ ਉੱਤੋਂ, ਭਾਵੇਂ ਲੜਨ ਵਾਲੇ ਜੋ ਮਰਜ਼ੀ ਕਹੀ ਜਾਣ।
ਹੂੰ।
ਤਾਂ ਉਹਨਾਂ ਨੇ ਕਿਹਾ ਕਿ ਯਾਰ ਫਰਕ ਸੀ ਪਰ ਫਰਕ ਘਟਿਆ ਹੈ, ਹੁਣ ਘਟ ਗਿਆ, ਤੇ ਅਸੀਂ ਆਸਵੰਦ ਵੀ ਜਦੋਂ ਅਸੀਂ ਪੀਕ ਤੇ ਕੰਪੇਨ ਲੈ ਗਏ, ਇਹ ਫਰਕ ਫੁਰਕ ਤਾਂ ਮਿਟਾ ਹੀ ਦਿਆਂਗੇ ਅਸੀਂ।
ਹੂੰ। ਜੀ।
ਦੋਏ ਚੀਜ਼ਾਂ ਨੇ ਕਿ ਭਵਿੱਖ ਵਾਸਤੇ ਉਹ ਆਸਵੰਦ ਨੇ। ਤੇ ਹਾਂ, ਇਹ ਗੱਲ ਤਕਰੀਬਨ ਤਕਰੀਬਨ ਉਹਨਾਂ ਨੇ ਮੇਰੇ ਨਾਲ ਸਾਂਝੀ ਕੀਤੀ ਕਿ ਹਰਮੀਤ ਸੰਧੂ ਹੋਰਾਂ ਦਾ ਸ਼ੁਰੂਆਤ ਦੇ ਵਿੱਚ ਪਲੜਾ ਭਾਰੀ ਸੀ।
ਹੂੰ।
ਤੇ ਮੈਂ ਤੁਹਾਨੂੰ ਹਮੇਸ਼ਾ ਕਹਿਣਾ ਕਿ ਸੱਤਾਧਾਰੀ ਧਿਰ ਨੂੰ ਜੇ ਤੁਸੀਂ ਬਿਲਕੁਲ ਫਾਡੀ ਗਿਣਨਾ ਸਟਾਰਟ ਕਰਦੇ ਹੋ ਤੇ ਮੇਰੇ ਖਿਆਲ ਦੇ ਨਾਲ ਉਹ ਬਹੁਤ ਵੱਡੀ ਗਲਤੀ ਹੈ।
ਉਹ ਨਹੀਂ। ਜੀ ਜੀ।
ਤਾਂ ਮਤਲਬ ਕਿ ਮੈਨੂੰ ਉਹਨਾਂ ਦੀ ਗੱਲ 'ਚ ਦਮ ਲੱਗਿਆ। ਦੋ ਹੀ ਚੀਜ਼ਾਂ ਉਹਨਾਂ ਨੇ ਕੀਤੀਆਂ ਕਿ ਜੋ ਉਹਨਾਂ ਦਾ ਅੰਦਰੂਨੀ ਹੋਏਗਾ ਵੀ ਉਹਨਾਂ ਨੇ ਤਾਂ ਮੈਨੂੰ ਗਿਣਤੀ ਵੀ ਦੱਸੀ ਸੀ, ਮੈਂ ਉਹ ਨਹੀਂ ਰਿਵੀਲ ਕਰਾਂਗਾ ਕਿਉਂਕਿ ਰਣਨੀਤੀ ਹੁੰਦੀ ਹੈ ਹਰੇਕ ਬੰਦੇ ਦੀ।
ਹੂੰ ਹੂੰ। ਜੀ।
ਤਾਂ ਉਹਨਾਂ ਨੇ ਗਿਣਤੀ ਵੀ ਦੱਸੀ ਸੀ ਕਿ ਪਹਿਲਾਂ ਅਸੀਂ ਇੰਨਾ ਫਾਸਲਾ ਲਾ ਲਓ ਕਿ ਚਾਰ ਮੀਲ ਤੇ ਸੀ, ਹੁਣ ਇੱਕ ਅੱਧਾ ਮੀਲ ਰਹਿ ਗਿਆ।
ਹੂੰ।
ਕਹਿਣ ਦਾ ਮਤਲਬ ਇਹ ਹੈ ਨਾ, ਇਹਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਲਿਓ, ਹਜ਼ਾਰਾਂ ਚ ਨਾ ਲਿਓ।
ਜੀ ਜੀ। ਹਾਂ, ਨੇੜੇ ਨੇੜੇ। ਜੀ।
ਤਾਂ ਮਤਲਬ ਕਿ ਅਸੀਂ ਵੀ ਨੇੜੇ ਆ ਹੁਣ।
ਹੂੰ।
ਤਾਂ ਉਹ ਸਾਰੀਆਂ ਚੀਜ਼ਾਂ ਫਿਰ ਜਦੋਂ ਇਲੈਕਸ਼ਨ ਖੁੱਲੇਗਾ, ਕੰਪੇਨ ਭਖੇਗੀ, ਕਿਉਂਕਿ ਮਾਨ ਸਾਹਿਬ ਵੀ ਤਾਂ ਬਹੁਤ ਜ਼ੋਰ ਲਾਉਣਗੇ ਨਾ, ਮਾਨ ਸਾਹਿਬ, ਕੇਜਰੀਵਾਲ ਸਾਹਿਬ, ਇਹ ਬਹੁਤ ਜ਼ਿਆਦਾ ਜ਼ੋਰ ਲਾਉਣਗੇ, ਤਾਂ ਉਹ ਫਿਰ ਦੇਖਾਂਗੇ ਕਿ ਕੀ ਬਣਦਾ।
ਜੀ। ਬਿਲਕੁਲ ਬਿਲਕੁਲ। ਹੂੰ।
ਹੁਣ ਆ ਗਿਆ ਤੁਹਾਡਾ ਦੂਜਾ ਸਵਾਲ ਸਰ ਕਿ ਬਈ ਭਾਣਜਾ।
ਹੂੰ।
ਅੱਛਾ, ਤੁਸੀਂ ਇੱਕ ਸ਼ਬਦ ਇਸਤੇਮਾਲ ਕੀਤਾ ਪੀਏ। ਤੁਹਾਡੇ ਸ਼ਹਿਰ ਦੇ ਵਿੱਚ ਦੋ ਮੰਤਰੀ ਆ, ਪਤਾ ਤੁਹਾਨੂੰ?
ਜੀ।
ਦੋ ਮੰਤਰੀ ਹੈ ਨਾ।
ਹੂੰ।
ਦੋ ਮੰਤਰੀਆਂ ਦੇ ਕੀ ਸਾਰੇ ਸ਼ਹਿਰ ਕੋਲ ਨੰਬਰ ਹੈਗੇ? ਪਰ ਜ਼ਿਆਦਾਤਰ ਲੋਕਾਂ ਕੋਲ ਪੀਏ ਦੇ ਨੰਬਰ ਹੋਣਗੇ, ਠੀਕ ਹੈ ਨਾ ਜੀ?
ਪੀਏ ਦੇ ਨੰਬਰ ਹੁੰਦੇ ਆ ਜੀ।
ਪੀਏ ਇੱਕ ਕੜੀ ਹੁੰਦਾ ਹੈ ਜੀ।
ਹਾਂ ਬਿਲਕੁਲ, ਲਗਭਗ ਕੰਮ ਉਹਦੇ ਥਰੂ ਹੋ ਕੇ ਆਉਂਦੇ ਆ।
ਜੇ ਆਪਾਂ ਇਹ ਵੇਖਦੇ ਹਾਂ ਕਿ ਹਰਮੀਤ ਸੰਧੂ ਦਾ ਰਸੂਖ ਹੈ, ਜਿਵੇਂ ਕਮੈਂਟ ਕਰਨ ਵਾਲੇ ਵੀਰ ਨੇ ਕਿਹਾ, ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜਾ ਉਹ ਪੁਲ ਹੁੰਦਾ ਵਿੱਚ ਪੀਏ, ਤਾਂ ਫਿਰ ਰਸੂਖ ਤਾਂ ਉਹਦਾ ਵੀ ਹੋਊਗਾ।
ਜੀ। ਹੂੰ। ਉਹਦਾ ਵੀ ਹੁੰਦਾ, ਬਿਲਕੁਲ।
ਜੇ ਸੋਹਲ ਫੈਮਿਲੀ ਦਾ ਰਸੂਖ ਹੈ ਤਾਂ ਉਹ ਸੋਹਲ ਫੈਮਿਲੀ ਦਾ ਭਾਂਜਾ ਹੈ।
ਜੀ।
ਤਾਂ ਇਹਦਾ ਮਤਲਬ ਹੁਣ ਇਸ ਗੱਲ ਨੂੰ ਆਪਾਂ ਜੋੜ ਦਿੰਨੇ ਆ ਆਪਸ ਦੇ ਵਿੱਚ ਕਿ ਜਿੱਦਾਂ ਹੁਣ ਮੰਨ ਲਓ ਇਹ ਫਾਈਟ ਤਾਂ ਟਫ ਹੋਏਗੀ।
ਹੂੰ।
ਦੇਖੋ, ਵਾਰਸ ਪੰਜਾਬ ਦੇ ਜਥੇਬੰਦੀ ਜੋ ਮਰਜ਼ੀ ਦਾਅਵਾ ਕਰੇ, ਅਕਾਲੀ ਜੋ ਮਰਜ਼ੀ ਦਾਅਵਾ ਕਰਨ, ਤੇ ਸੱਤਾਧਾਰੀ ਤੇ ਆਮ ਆਦਮੀ ਪਾਰਟੀ ਜੋ ਵੀ ਦਾਅਵਾ ਕਰੇ, ਉਹ ਆਪੋ ਆਪਣੀ ਜਗ੍ਹਾ ਠੀਕ ਹੈ, ਉਹਨਾਂ ਦਾਅਵੇ ਕਰਨੇ ਆ।
ਜੀ। ਹੂੰ।
ਕਾਂਗਰਸ ਆਪਣਾ ਦਾਅਵਾ ਕਰ ਸਕਦੀ ਹੈ, ਪਰੰਤੂ ਮੰਨ ਲਓ ਵੀ ਜਿੱਦਾਂ ਮੇਰਾ ਮੰਨਣਾ ਕਿ ਟੱਕਰ ਤੇ ਤਗੜੀ ਹੋਏਗੀ, ਮੰਨ ਲਓ ਜੇ ਇਸ ਤਰ੍ਹਾਂ ਹੁੰਦਾ ਕਿ ਕਾਂਗਰਸ ਦੇ ਉਮੀਦਵਾਰ ਆਸ ਤੋਂ ਵੱਧ ਵੋਟਾਂ ਲੈ ਕੇ ਜਾਂਦੇ ਨੇ, ਤਾਂ ਡੈਫੀਨੇਟਲੀ ਨੁਕਸਾਨ ਜਿਹੜਾ ਆਮ ਆਦਮੀ ਪਾਰਟੀ ਦਾ ਹੋ ਸਕਦਾ ਹੈ।
ਜੀ ਜੀ।
ਸਮਝ ਗਏ ਨਾ ਤੁਸੀਂ?
ਹੂੰ ਹੂੰ।
ਕਿਉਂਕਿ ਵੋਟਾਂ ਦਾ ਖਾਸਾ ਹੁੰਦਾ ਹੈ ਨਾ, ਉਹਦੀ ਤਾਸੀਰ ਹੁੰਦੀ ਹੈ ਵੋਟਾਂ ਦੀ ਕਿ ਬਈ ਆਹ ਵਰਗ ਹੈ ਜਿਹੜਾ, ਉਹਨੂੰ ਆਹ ਵਰਗ ਅਟਰੈਕਟ ਕਰ ਸਕਦਾ ਹੈ ਸਿਆਸਤ ਦਾ।
ਜੀ ਜੀ। ਹੂੰ। ਜੀ।
ਤਾਂ ਕਹਿਣ ਦਾ ਭਾਵ ਇਹ ਆ ਕਿ ਜੇ ਹੁਣ ਆਪਾਂ ਇਸ ਆਧਾਰ ਤੇ ਦੇਖੀਏ ਕਿ ਮੰਨ ਲਓ ਮੈਂ ਜਿਵੇਂ ਗੱਲ ਕੀਤੀ ਹੈ ਤੁਹਾਨੂੰ ਕਿ ਪੀਏ ਜਿਹੜੇ ਹੁੰਦੇ ਉਹਨਾਂ ਦਾ ਆਪਣਾ ਪਰਸਨਲ ਰਸੂਖ ਹੁੰਦਾ ਹੈ।
ਹੂੰ।
ਜੇ ਉਹ ਤਗੜੀ ਟੱਕਰ ਦੇ ਵਿੱਚ ਸੋਹਲ ਫੈਮਿਲੀ ਬੰਨਿਓ ਜਾਂ ਆਪਣੇ ਰਸੂਖ ਬੰਨਿਓ ਕੋਈ ਦੋ ਚਾਰ ਹਜ਼ਾਰ ਲੈ ਜਾਂਦੇ ਆ ਤੇ ਤਗੜੀ ਲੜਾਈ ਦੇ ਵਿੱਚ ਫਿਰ ਬਾਈ ਕਿਤੇ ਇਹ ਨਾ ਹੋਵੇ ਬੇੜੀਆਂ 'ਚ ਵੱਟੇ ਵਾਲੀ ਗੱਲ ਹੋ ਜਾਵੇ ਕਿ ਫਲਾਣੇ ਨੇ ਫਲਾਣੇ ਦੇ ਬੇੜੀਆਂ 'ਚ ਵੱਟੇ ਪਾਤੇ।
ਜੀ। ਹੂੰ। ਜੀ। ਬਿਲਕੁਲ। ਹੂੰ।
ਸੋ ਇਹ ਨਹੀਂ ਆਪਾਂ ਕਹਿ ਸਕਦੇ ਕਿ ਬਈ ਇਹ ਚੀਜ਼ਾਂ ਜਿਹੜੀਆਂ ਹੌਲੀਆਂ ਹੁੰਦੀਆਂ, ਜਦੋਂ ਤਗੜੀ ਫਾਈਟ ਹੁੰਦੀ ਆ, ਜੇ ਮੰਨ ਲਓ ਪਰਸਨਲ ਰਸੂਖ ਦੀ ਆਪਾਂ ਗੱਲ ਕਰੀਏ, ਉਹ ਦੋ ਚਾਰ ਹਜ਼ਾਰ ਪੰਜ ਹਜ਼ਾਰ ਕਈ ਵਾਰ ਬਹੁਤ ਭਾਰੀ ਪੈ ਜਾਂਦਾ ਕਿਸੇ ਧਿਰ ਤੇ।
ਬਹੁਤ ਭਾਰੀ ਪੈ ਜਾਂਦਾ, ਬਿਲਕੁਲ ਜੀ ਬਿਲਕੁਲ।
ਜੀ
ਜੇ ਕਿਸੇ ਦਾ ਫਾਇਦਾ ਨਾ ਹੋਵੇ ਤਾਂ ਨੁਕਸਾਨ ਜ਼ਰੂਰ ਹੋ ਜਾਂਦਾ ਕਈ ਵਾਰ।
ਹਾਂਜੀ ਹਾਂਜੀ
ਕਾਫੀ ਸਾਰੇ ਕਮੈਂਟ ਨੇ ਜੀ। ਸੰਜੀਵ ਧਵਨ ਜੀ ਕਹਿ ਰਹੇ ਨੇ ਕਿ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਨੂੰ ਆਉਣ ਦੀ ਲੋੜ ਨਹੀਂ ਪੈਣੀ, ਕਹਿੰਦੇ ਇਹ ਕਹਿ ਰਹੇ ਨੇ ਕਿ ਕੁਝ ਨਹੀਂ ਹੋਣਾ Tarn Taran ਇਲੈਕਸ਼ਨ ਦੇ ਵਿੱਚ, ਪਰ ਤੁਸੀਂ ਪੁੱਛ ਕੇ ਵੇਖੋ ਉਹਨਾਂ ਤੋਂ ਵੀ ਕਿੰਨਾ ਇੰਪੋਰਟੈਂਟ ਇਲੈਕਸ਼ਨ ਹੈ ਇਹ।
ਅੱਛਾ ਜੀ, ਹਾਂਜੀ।
ਤੇ ਸਹਿਜਪਾਲ ਸਿੰਘ ਜੀ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਕਹਿੰਦੇ ਪੰਤਾਲੀ ਸਰਪੰਚ ਹੈ Tarn Taran ਦੇ ਵਿੱਚ। ਤੇ ਇੱਕ ਮਿੱਤਰ ਮੈਂ ਪਰ ਹਾਂਜੀ।
ਨਹੀਂ ਦੇਖੋ, ਪੰਤਾਲੀ ਹੈਗੇ ਨੇ ਤੇ ਤੁਹਾਨੂੰ ਪਤਾ ਹੈ ਨਾ ਉੱਥੇ ਐਂਗਲ ਕੀ ਹੈ ਕਿ ਜੋ ਬੀਬੀ ਜੀ ਖਲੋਤੇ ਨੇ ਉਹਨਾਂ ਦਾ ਜਿਹੜਾ ਨੇੜਲਾ ਰਿਸ਼ਤੇਦਾਰ ਆ, ਠੀਕ ਹੈ ਜੀ, ਉਹਦੇ ਤੇ ਛੱਤੀ ਪ੍ਰਕਾਰ ਦੇ ਦੋਸ਼ ਲੱਗਦੇ ਆ ਕਿ ਉਹ ਬੰਦਾ ਆਪਣਾ ਮਤਲਬ ਕਿ ਕਹਿ ਲਓ ਕਿ ਬਾਹੂਬਲ ਦੇ ਜ਼ੋਰ ਤੇ, ਜਿੱਦਾਂ ਗੈਂਗਸਟਰ ਵਗੈਰਾ ਕਰਦੇ ਨੇ, ਕਿ ਅੱਗੇ ਬਣਾ ਗਿਆ, ਸਰਪੰਚ ਬਣਾ ਗਿਆ।
ਹੂੰ ਹੂੰ ਹੂੰ
ਤੇ ਉਹ ਪੰਤਾਲੀ ਸਰਪੰਚ ਤੁਸੀਂ ਵੇਖੇ ਵੀ ਆ ਸ਼ਾਇਦ ਕਿ ਬਈ ਹੈ ਅਕਾਲੀ ਦਲ ਵਨ।
ਜੀ।
ਪਰ ਪਤਾ ਕੀ ਹੁੰਦਾ ਸੁਖਮ ਸਾਹਿਬ, ਰਾਜਨੀਤੀ ਨੂੰ ਜੇ ਰਾਜਨੀਤੀ ਬਹੁਤ ਡੂੰਘੀ ਚੀਜ਼ ਹੁੰਦੀ ਹੈ ਕਿ ਸਰ ਸਰਪੰਚਾਂ ਨੇ ਵੋਟ ਨਹੀਂ ਪਾਉਣੀ, ਵੋਟ ਪਾਉਣੀ ਹੈ ਸਰਪੰਚਾਂ ਦੇ ਲੋਕਾਂ ਨੇ।
ਹੂੰ ਲੋਕਾਂ ਨੇ, ਬਿਲਕੁਲ।
ਤੇ ਜਦੋਂ ਇਸ ਤਰ੍ਹਾਂ ਦੇ ਐਂਗਲ ਵਹਿੰਦੇ ਆ ਨਾ, ਫਿਰ ਲੋਕ ਮਤਲਬ ਕਿ ਅੱਡ ਜਾਂਦੇ ਹੁੰਦੇ ਆ। ਇਹ ਚੀਜ਼ ਨੂੰ ਕਾਊਂਟ ਇਸ ਤਰੀਕੇ ਨਾਲ ਵੀ ਕਰ ਲਿਓ ਜੀ।
ਕਈ ਵਾਰੀ ਕਈ ਵਾਰੀ ਸਰਪੰਚਾਂ ਦਾ ਪ੍ਰਭਾਵ ਖਰਾਬ ਵੀ ਕਰ ਦਿੰਦਾ ਚੀਜ਼ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ। ਤੁਸੀਂ ਸਰਪੰਚਾਂ ਨੂੰ ਤਾਂ ਮਤਲਬ ਕਿ ਸਿੱਧਾ ਕਹਿ ਸਕਦੇ ਹੋ, ਕੋਈ ਵੀ ਮੰਨ ਲਓ ਬੰਦਾ ਬਾਹਰ ਬੈਠਾ ਹੈ, ਕਿਸੇ ਨੂੰ ਵੀ ਕਹਿ ਸਕਦਾ ਚਲੋ ਸਰਪੰਚਾ।
ਹੂੰ ਜੀ।
ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਡਰ ਦੇ ਅੱਗੇ ਭੂਤ ਨੇ ਨੱਚਦੇ ਆ।
ਹੂੰ ਜੀ।
ਪਰੰਤੂ ਤੁਸੀਂ ਘਰ ਘਰ ਨੂੰ ਨਹੀਂ ਨਾ ਡਰਾ ਸਕਦੇ ਕਿ ਤੂੰ ਸਰਪੰਚ ਦੇ ਮਗਰ ਜਾਏਂਗਾ ਹੀ ਜਾਏਂਗਾ।
ਹੂੰ ਜੀ ਬਿਲਕੁਲ।
ਇਹ ਕਾਫੀ ਚੀਜ਼ਾਂ ਮੈਟਰ ਕਰਦੀਆਂ ਨੇ ਜੀ ਇਹਦੇ 'ਚ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਮਿੰਟੂ ਜੀ, ਇੱਕ ਅੱਧਾ ਕਮੈਂਟ ਹੋਰ ਪੜ੍ਹਦੇ ਹਾਂ ਜੀ, ਫਿਰ ਅੱਗੇ ਨੂੰ ਚੱਲਦੇ ਹਾਂ। ਜੋਰਾਵਰ ਢਿੱਲੋਂ ਜੀ ਕਹਿ ਰਹੇ ਕਿ Tarn Taran ਜਿਮਨੀ ਚੋਣ ਦਾ ਮਾਮਲਾ ਜਿਹੜਾ ਫਿਲਹਾਲ ਚੋਣ ਪ੍ਰਚਾਰ ਸਹਿਜੇ ਸਹਿਜੇ ਚੱਲ ਰਿਹਾ, ਸੰਨੀ ਦਾ ਭਰਾ ਵੀ ਐਕਟਿਵ ਹੋ ਰਿਹਾ।
ਹਾਂਜੀ ਬਿਲਕੁਲ।
ਤੇ ਬਿੱਟੂ ਵਿਰਕ ਜੀ ਕਹਿ ਰਹੇ, ਕਹਿੰਦੇ ਕਿ ਮੁੱਖ ਮੁਕਾਬਲਾ ਅਕਾਲੀ ਦਲ ਦੀ ਬੀਬੀ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਹੋਏਗਾ, ਕਹਿੰਦੇ ਬਾਕੀ ਜੋ ਮਰਜ਼ੀ ਕਹਿ ਲਓ, ਕੁਝ ਲੋਕ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਵਿੱਚ ਹੋਏਗੀ।
ਚਲੋ ਦੇਖੋ ਆਪਾਂ ਦੇਖੋ ਬਿਲਕੁਲ ਮੈਂ ਤੇ ਕਹਿ ਰਿਹਾ ਨਾ ਕਿ ਸਾਰਿਆਂ ਨੇ ਦਾਅਵੇ ਕਰਨੇ ਆ, ਸਾਰੇ ਸਮਰਥਕਾਂ ਨੇ ਦਾਅਵੇ ਕਰਨੇ ਆ, ਠੀਕ ਹੈ ਜੀ।
ਜੀ। ਹੂੰ
ਬਈ ਜਿਹੜੀ ਟੱਕਰ ਹੈ ਉਹ ਆਪਾਂ ਨੂੰ ਦੋ ਚਾਰ ਦਿਨ ਤੱਕ ਬਣਦੀ ਦਿਖਾਈ ਦੇ ਦਿਓ ਦੇ ਦਊਗੀ। ਹੁਣ ਤਾਂ ਠੰਡਾ ਪਿਆ ਕੰਮ, ਠੀਕ ਹੈ ਨਾ ਜੀ।
ਬਿਲਕੁਲ। ਹੂੰ ਹੂੰ ਹੂੰ
ਮੁੱਖ ਤੌਰ ਤੇ ਤਾਂ ਇਹੀ ਹੈ ਕਿ ਸਵਾਲ ਤੇ ਬੁਨਿਆਦੀ ਤੌਰ ਤੇ ਤੁਹਾਡਾ ਇਹ ਸੀਗਾ, ਇੱਕ ਪੀਏ ਵਾਲਾ ਤੇ ਦੂਸਰਾ ਆਹਾ ਜਿਹੜਾ ਉਹਨਾਂ ਨੇ ਕਿਹਾ ਸੀਗਾ ਮੇਰੇ ਖਿਆਲ ਦੇ ਨਾਲ ਰਸੂਖ ਵਾਲਾ।
ਜੀ। ਰਸੂਖ ਵਾਲੀ ਗੱਲ ਕਹਿ ਲਓ। ਜੀ ਜੀ।
ਇਹ ਦੋ ਤਿੰਨ ਗੱਲਾਂ ਮੁੱਖ ਤੌਰ ਤੇ ਆਪਣਾ ਚਰਚਾ ਦਾ ਵਿਸ਼ਾ ਆ।
ਹੂੰ
ਤਾਂ ਉਹ ਦੂਜੀਆਂ ਗੱਲਾਂ ਚਲੋ ਕੁਝ ਮੇਰੇ ਕੋਲ ਸਨ, ਕੁਝ ਤੁਹਾਡੇ ਕੋਲ ਆ ਗਈਆਂ।
ਹਾਂਜੀ ਹਾਂਜੀ।
ਤਾਂ ਸਾਡੇ ਲਈ ਤਾਂ ਬਈ ਹੁਣ ਸਾਰੇ ਲੜਦੇ ਆ ਜਿਹੜੇ, ਅਸੀਂ ਕਿਸੇ ਨੂੰ ਵੀ ਇਹ ਥੋੜੀ ਕਹਿ ਰਹੇ ਹਾਂ ਕਿ ਯਾਰ ਇਹ ਨਹੀਂ, ਭਾਜਪਾ ਵਾਲੇ ਵੀ ਕਹਿ ਸਕਦੇ ਸਾਡਾ ਜਿੱਤੂਗਾ, ਪਰ ਜਿੱਤਣ ਦਾ ਆਧਾਰ ਜਿਹੜਾ ਹੈ ਉਹ ਵੋਟ ਹੈ।
ਹੂੰ ਜੀ। ਉਹ ਵੋਟ ਹੈ, ਬਿਲਕੁਲ।
ਵੋਟ ਨੂੰ ਕਿਸ ਤਰ੍ਹਾਂ ਮਤਲਬ ਕਿ ਖੇਮੇ ਆਪੋ ਆਪਣੇ ਲਿਆਉਂਦੇ ਨੇ ਨਾਲ, ਦੇਖਣ ਯੋਗ ਹੋਏਗਾ ਜੀ।
ਹੂੰ
ਕਾਂਗਰਸ ਵਾਲੇ ਵੀ ਕਹੀ ਜਾਂਦੇ ਕਿ ਸਾਡੀ ਟੱਕਰ ਹੈ, ਪਰ ਠੀਕ ਹੈ ਨਾ ਜੀ।
ਜੀ। ਹੂੰ ਹੂੰ ਉਹ ਉਹੀ ਹੈ ਵੀ ਪੱਖ ਸਾਰਿਆਂ ਦੇ ਸਾਹਮਣੇ ਆ, ਬਾਕੀ ਨਿੱਤਰੇਗਾ ਕੌਣ ਪਤਾ ਲੱਗੇ।
ਹਾਂ ਜੀ, ਸਾਰਿਆਂ ਦੇ ਸਾਹਮਣੇ ਦਾਅਵੇ, ਅਸੀਂ ਤੇ ਕਿਸੇ ਨੂੰ ਰੋਕ ਨਹੀਂ ਸਕਦੇ। ਤੁਸੀਂ ਆਉਂਦੇ ਹੋ, ਤੁਸੀਂ ਕਹਿ ਦਿੰਦੇ ਹੋ ਕਿ ਕੋਈ ਬਈ ਅਕਾਲੀ ਦਲ ਜਿੱਤੂਗਾ, ਕੋਈ ਕਹਿੰਦਾ ਆਮ ਆਦਮੀ ਪਾਰਟੀ ਜਿੱਤੂਗਾ, ਮਤਲਬ ਕਿ ਮਤ ਆਪਣਾ ਇੱਕ ਨਹੀਂ ਹੈ।
ਜੀ।
ਇੱਥੇ ਕਮੈਂਟਾਂ 'ਚ ਵੀ ਨਹੀਂ, ਇਹਦਾ ਮਤਲਬ ਹੈ ਕਿ ਵੋਟਰਾਂ 'ਚ ਵੀ ਇੱਕ ਮਤ ਨਹੀਂ ਹਾਲੇ।
ਬਿਲਕੁਲ।
ਇਸੇ ਕਰਕੇ ਫਿਰ ਇਹ ਨਤੀਜਾ ਵੀ ਕਹਿ ਲਓ ਜਦੋਂ ਤੱਕ ਆਉਂਦਾ ਨਹੀਂ ਉਦੋਂ ਤੱਕ ਕਹੀਂ ਝੋਲ ਰਹਿੰਦੀ ਹੈ ਵੀ ਦੇਖੋ ਕਿੱਧਰ ਨੂੰ ਪਲੜਾ ਭਾਰੀ ਹੁੰਦਾ।
ਜੀ।
ਖੈਰ ਚਲੋ ਜੀ, ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ, ਬਹੁਤ ਮਿਹਰਬਾਨੀ। ਜੀਵੀ ਜੀ ਤੁਹਾਡਾ ਵੀ ਸ਼ੁਕਰੀਆ ਜੀ, ਸਵਾਗਤ ਤੁਹਾਡਾ, ਬਾਕੀ ਦੋਸਤਾਂ ਦਾ ਵੀ ਸਵਾਗਤ।